ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਫਿਰ ਤੋਂ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਜੀ ਕਰੇਪ ਵਾਲੀ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਮਤਲਬ ਉਹ ਸਟਾਕ ਸਾਰੇ ਹੀ ਕਲੀਅਰ ਸੀ। ਹੁਣ ਬਿਲਕੁਲ ਨਵਾਂ ਤੇ ਫਰੈਸ਼ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦੇ ਰਹੇ ਹਾਂ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ 2500 ਤੇ ਸ਼ਿਪਿੰਗ ਚਾਰਜੇਸ ਹੈਗੇ ਨੇ ਅਲੱਗ ਤੋਂ। ਬਹੁਤ ਸੋਹਣੀ ਕਲੈਕਸ਼ਨ ਆ, ਪਾਰਟੀ ਵੇਅਰ ਸੂਟ ਹੋਣਗੇ ਸਾਰੇ। ਪਹਿਲਾਂ ਜਿੱਦਾਂ ਸਾਰੇ ਨੇ ਇਕੱਠੇ, ਜ਼ਿਆਦਾਤਰ ਮੇਰੇ ਵਾਲੇ ਸੂਟ ਇਕੱਠੇ ਚੱਕੇ ਨੇ ਕਿਸੇ ਨੇ 10, 15, 20। ਅਸੀਂ ਇਹਨਾਂ ਦੇ ਨਾਲ ਨਾ ਜਿੱਦਾਂ ਕੈਨੇਡਾ ਭੇਜੇ ਨੇ ਤਾਂ ਉਹਨਾਂ ਨੇ ਨਾਲ ਪੱਗਾਂ ਵੀ ਸੇਮ ਕਲਰਾਂ ਦੀਆਂ ਕਿਸੇ ਨੂੰ ਗਿਫਟ ਕਰਨੇ ਨੇ। ਅਗਰ ਤੁਹਾਨੂੰ ਵੀ ਪੱਗ ਕਿਸੇ ਨੂੰ ਚਾਹੀਦੀ ਹੁੰਦੀ ਆ, ਸੂਟਾਂ ਦੇ ਨਾਲ ਵੀ ਪੱਗ ਚਾਹੀਦੀ ਆ ਜਾਂ ਕੁਛ ਵੀ ਇੱਦਾਂ ਦਾ ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਤਾਂ ਉਹ ਵੀ ਅਸੀਂ ਤੁਹਾਨੂੰ ਸਾਰਾ ਐਡਜਸਟ ਕਰਕੇ ਦੇਵਾਂਗੇ ਜੀ। ਠੀਕ ਹੈ, ਪ੍ਰੋਵਾਈਡ ਕਰਵਾ ਕੇ ਦੇਵਾਂਗੇ ਹਰੇਕ ਚੀਜ਼। ਬਹੁਤ ਸੋਹਣੀ ਕਲੈਕਸ਼ਨ ਆ, ਕਰੇਪ ਦੇ ਸੂਟ ਨੇ ਜੀ 2500 ਰੇਂਜ ਦੇ। ਅੱਜ ਬਿਲਕੁਲ ਨਵੇਂ ਨਵੇਂ ਜਿਹੇ ਡਿਜ਼ਾਈਨ ਦੇਣੇ ਆ ਤੁਹਾਨੂੰ। ਡਿਜ਼ਾਈਨ ਤਾਂ ਹੈਗੇ ਨੇ ਬਹੁਤ ਘੱਟ, ਪਰ ਸੂਟਾਂ ਦੇ ਕਲਰ ਬਹੁਤ ਸਾਰੇ ਮਿਲ ਜਾਣਗੇ। ਇਹ ਹੈਗਾ ਜੀ ਕਰੇਪ ਦਾ ਸੂਟ, ਠੀਕ ਹੈ। ਘੇਰਾ ਬਹੁਤ ਪਿਆਰਾ ਬਣਿਆ ਹੋਇਆ ਸੂਟ ਦਾ, ਕਟਦਾਣਾ, ਤਿੱਲਾ ਤੇ ਪਰਲ ਸਿੱਪੀ ਦਾ ਕੰਮ ਹੈ ਸਾਰੇ ਸੂਟ ਦੇ ਉੱਪਰ। ਠੀਕ ਹੈ, ਐਦਾਂ ਹੀ ਰਹੂਗਾ ਜੀ। ਇੱਕ ਸੂਟ ਤੁਹਾਨੂੰ ਪ੍ਰੋਪਰ ਖੋਲ ਦਿੰਦੀ ਹਾਂ ਤੇ ਬਾਕੀ ਸਾਰੇ ਫਿਰ ਐਵੇਂ ਹੀ ਰਹਿਣਗੇ। ਫਰੰਟ ਸਾਰੇ ਵਿੱਚ ਡੋਟਸ ਆ ਤੇ ਇਹ ਹੈਗਾ ਇਹਦੇ ਬਾਜੂ ਦੇ ਉੱਪਰ ਕੰਮ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਦੇਣੇ ਆ ਤੁਹਾਨੂੰ। ਤੇ ਚਨੌਨ ਸ਼ਿਫੋਨ ਦੇ ਹੈਗੇ ਨੇ ਜੀ ਦੁਪੱਟੇ, ਲੰਮੇ ਚੌੜੇ ਇੱਦਾਂ ਰਹਿਣਗੇ ਦੁਪੱਟੇ। ਦੁਪੱਟੇ ਤੇ ਵੀ ਵਰਕ ਹੈ ਬਹੁਤ ਪਿਆਰਾ ਜਿਹਾ, ਇਹ ਦੁਪੱਟੇ ਤੇ ਵਰਕ ਆ ਜਾਏਗਾ। ਠੀਕ ਹੈ ਜੀ, ਚਨੌਨ ਸ਼ਿਫੋਨ ਦਾ ਦੁਪੱਟਾ, 5 ਮੀਟਰ ਦਾ ਸੂਟ ਹੈ ਕਰੇਪ ਦਾ, 2500 ਪ੍ਰਾਈਸ ਆ ਜੀ, ਸ਼ਿਪਿੰਗ ਅਲੱਗ ਤੋਂ ਆ। ਸੇਮ ਡਿਜ਼ਾਈਨ ਦੇ ਵਿੱਚ ਕਲਰ ਆਪਸ਼ਨ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਮਿੱਠੇ ਮਿੱਠੇ ਸ਼ੇਡ ਨੇ ਸਾਰੇ। ਹਰੇਕ ਏਜ ਵਾਸਤੇ ਸੂਟ ਹੈ ਜੀ। ਠੀਕ ਹੈ ਜੀ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਇਹ ਵਾਲੇ ਕਲਰ ਮਿਲ ਜਾਣਗੇ ਚਾਰ। ਨੈਕਸਟ ਡਿਜ਼ਾਈਨ ਦਿੰਨੇ ਆ, ਬਹੁਤ ਸੋਹਣਾ ਮਹਿੰਦੀ ਮਸਟਰਡ ਜਿਹਾ ਕਲਰ ਇਹ। ਕਰੇਪ ਦੇ ਸੂਟ ਨੇ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਹੈਂਡ ਵਰਕ ਤੇ ਰਹਿਣਗੇ ਸਾਰੇ ਸੂਟ। ਦੁਪੱਟੇ ਹੈਗੇ ਨੇ ਨਾਲ ਚਨੌਨ ਸ਼ਿਫੋਨ ਦੇ, ਇਹ ਦੁਪੱਟਾ ਆ ਜਾਏਗਾ ਤੇ ਇਹਦੇ ਕਲਰ ਵੀ ਤੁਸੀਂ ਦੇਖ ਲਓ ਇਸ ਡਿਜ਼ਾਈਨ ਦੇ। 5-5 ਮੀਟਰ ਦੇ ਸੂਟ ਨੇ, ਚਨੌਨ ਸ਼ਿਫੋਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਠੀਕ ਹੈ ਜੀ, ਦੇਖੋ ਇਹਨਾਂ ਦੋਨਾਂ ਸ਼ੇਡ ਦੇ ਵਿੱਚ ਫਰਕ ਹੈ, ਇੱਕ ਲਾਈਟ ਆ ਤੇ ਇੱਕ ਡਾਰਕ ਆ। ਤੁਸੀਂ ਪ੍ਰੋਪਰ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ। ਕਾਫੀ ਸਾਰੀ ਕਲਰ ਕਲੈਕਸ਼ਨ ਹੈਗੀ ਇਹਨਾਂ ਦੇ ਵਿੱਚ।
ਜਿੱਦਾਂ ਇਸ ਵਾਲੇ ਡਿਜ਼ਾਈਨ ਦੇ ਵਿੱਚ ਇਹ 10 ਕਲਰ ਨੇ। ਦੇਖੋ, ਇਹ ਰਸਟ ਕਲਰ ਕਿੰਨਾ ਪਿਆਰਾ ਹੈ। 10 ਦੇ 10 ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ। ਇਸ ਵਾਲੇ ਡਿਜ਼ਾਈਨ 'ਚ ਅਸੀਂ ਤੁਹਾਨੂੰ ਬਹੁਤ ਸਾਰੇ ਕਲਰ ਦੇਣੇ ਆ। ਡਿਜ਼ਾਈਨ ਦੀ ਲੁੱਕ ਦੇਖ ਲਓ ਪਹਿਲਾਂ ਪਏ ਦੀ, ਉਹ ਕਿੰਨੀ ਸੋਹਣੀ ਲੱਗਦੀ ਆ। ਕਲਰ ਆਪਸ਼ਨ ਬਹੁਤ ਪਿਆਰੇ ਪਿਆਰੇ ਆ ਜੀ ਸਾਰੇ ਇਸ ਡਿਜ਼ਾਈਨ ਦੇ ਵਿੱਚ। 5 ਮੀਟਰ ਦਾ ਸੂਟ ਆ ਕਰੇਪ ਦਾ, ਬਾਜੂ ਤੇ ਵੀ ਵਰਕ ਆ ਤੇ ਇਹ ਹੈਗਾ ਜੀ ਇਹਦਾ ਘੇਰਾ। ਘੇਰਾ ਬਹੁਤ ਸੋਹਣਾ ਹੈ, ਲਾਈਟ weight ਜਿਹਾ ਵਰਕ ਹੈ ਸੂਟ ਤੇ। ਚਨੌਨ ਸ਼ਿਫੋਨ ਦਾ ਦੁਪੱਟਾ ਬਹੁਤ ਪਿਆਰਾ। ਠੀਕ ਹੈ ਜੀ, ਕਲਰ ਦੇਖ ਲਓ ਹੁਣ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਮਹਿੰਦੀ ਪਿਸਤਾ ਜਿਹਾ, ਠੀਕ ਹੈ, ਇਹ ਪੀਚ ਜਿਹਾ ਸ਼ੇਡ ਆ ਜਾਂਦਾ ਹੈ। ਇੱਕ ਕਲਰ ਤੁਹਾਨੂੰ, ਇਹਦਾ ਕਲਰਾਂ ਦੇ ਨਾਮ ਹੀ ਨਹੀਂ ਪਤਾ ਜੀ ਕਿੰਨੇ ਕੁ ਹੈਗੇ। ਠੀਕ ਹੈ, ਇਹ ਵਾਲਾ ਕਲਰ, ਬਹੁਤ ਸਾਰੇ ਕਲਰ ਆ ਇਸ ਡਿਜ਼ਾਈਨ ਦੇ ਵਿੱਚ। ਹਰ ਕਲਰ ਦੇਖ ਲਓ, ਇੱਕ ਵੀ ਕਲਰ ਐਦਾਂ ਦਾ ਨਹੀਂ ਹੈਗਾ ਜਿਹਨੂੰ ਆਪਾਂ ਕਹਿ ਸਕੀਏ ਵੀ ਇਹ ਕਲਰ ਨਹੀਂ ਸੋਹਣਾ ਲੱਗਦਾ। ਇਹ ਸਾਰੇ ਇਸ ਦੇ ਵਿੱਚ ਹੀ ਨੇ। ਇਹ ਦੋਨਾਂ 'ਚ ਵੀ ਫਰਕ ਆ, ਲਾਈਟ ਡਾਰਕ ਜਿਹਾ, ਹਲਕਾ ਜਿਹਾ ਹੀ ਫਰਕ ਆ, ਜ਼ਿਆਦਾ ਨਹੀਂ ਆ। ਦੇਖੋ ਕਲਰ ਮਸਟਰਡ, ਘੱਟ ਤੋਂ ਘੱਟ ਇਹ 'ਚ 17-18 ਡਿਜ਼ਾਈਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਹੈਵੀ ਲੁੱਕ ਦੇ ਵਿੱਚ ਆ। ਤੁਸੀਂ ਸਾਰਿਆਂ ਨੂੰ ਕਈ ਵਾਰੀ ਗਿਫਟ ਦੇਣੇ ਆ ਤਾਂ ਇੱਕੋ ਹੀ ਸਾਰ ਦੇ ਦੇ ਸਕਦੇ ਹੋ, ਨਾ ਕੋਈ ਕਹੇ ਮੈਨੂੰ ਚੰਗਾ ਦਿੱਤਾ, ਨਾ ਕੋਈ ਕਹੇ ਮੈਨੂੰ ਮਾੜਾ ਦਿੱਤਾ, ਇਹ ਡਿਜ਼ਾਈਨ ਨਹੀਂ ਸੋਹਣਾ, ਉਹ ਡਿਜ਼ਾਈਨ ਸੋਹਣਾ। ਇੱਦਾਂ ਕਰਕੇ ਤੁਸੀਂ ਇਕੱਠੇ ਵੀ ਗਿਫਟ ਦੇ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਨੇ ਤੇ ਕਿੰਨੇ ਜ਼ਿਆਦਾ ਸ਼ੇਡ ਨੇ ਸੇਮ ਹੀ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਪ੍ਰਾਈਸ ਹੈਗਾ 2500, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਦੇਖ ਲਓ। ਠੀਕ ਹੈ ਜੀ, ਕਲਰ ਇੱਕ ਤੋਂ ਇੱਕ। ਦੇਖੋ ਕਿਹੜਾ ਕਲਰ ਹੈ ਜਿਹਨੂੰ ਮਤਲਬ ਐ ਨਾ ਕਰੇ ਇਹ ਵੀ ਸੋਹਣਾ, ਇਹ ਵੀ ਸੋਹਣਾ, ਸਭ ਤੇ ਐਵੇਂ ਹੋਏਗਾ ਵੀ ਇਹ ਵੀ ਲੈ ਲਈਏ। ਕਈ ਕਈ ਕਮੈਂਟ ਆਉਂਦੇ ਹੁੰਦੇ ਆ ਵੀ ਦਿਲ ਤਾਂ ਕਰਦਾ ਜੀ ਸਾਰੇ ਸੂਟ ਲੈ ਲਈਏ। ਇਹ ਵਾਲੀ ਕਲਰ ਵੀ ਇਦਾਂ ਦੇ ਹੀ ਨੇ। ਦੇਖੋ ਕਲਰ, ਜਿਹੜਾ ਵੀ ਤੁਹਾਨੂੰ ਕਲਰ ਸੋਹਣਾ ਲੱਗਦਾ, ਤੁਸੀਂ ਉਸਦੀ ਪਿਕ ਸੈਂਡ ਕਰ ਸਕਦੇ ਹੋ। ਇਕੱਠੇ ਚੱਕਣੇ ਆ ਸੂਟ ਤਾਂ ਇਕੱਠੇ ਚੱਕ ਸਕਦੇ ਹੋ।
ਨੈਕਸਟ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਬ੍ਰਾਈਟ ਚਾਰਟ, ਡਿਜ਼ਾਈਨਿੰਗ ਅਲੱਗ ਆ ਜਾਏਗੀ। ਨੈਚੁਰਲ ਕਰੇਪ ਤੇ ਬਣੇ ਹੋਏ ਨੇ ਜੀ ਸਾਰੇ ਸੂਟ। ਕਰੇਪ ਉਹ ਨਹੀਂ ਹੈਗੀ ਜਿਹੜਾ 500 ਵਾਲਾ ਸੂਟ ਆ ਜਾਂਦਾ ਏ। ਉਹ ਸਟੱਫ ਅਸੀਂ ਕਦੇ ਵੀ ਨਹੀਂ ਦਿੰਦੇ ਕਿਸੇ ਨੂੰ, ਕਿਉਂਕਿ ਮੈਨੂੰ ਖੁਦ ਨੂੰ ਨਹੀਂ ਪਸੰਦ ਹੈਗਾ ਸਟੱਫ ਉਹ ਵਾਲਾ। ਬਹੁਤ ਪਿਆਰਾ ਸੂਟ, ਇਹ ਵੀ ਇਕੱਠੇ ਚੱਕਣ ਕਰਕੇ ਤੁਹਾਡੇ ਸਾਹਮਣੇ ਹੀ ਆ। ਇੱਕ ਇੱਕ ਡਿਜ਼ਾਈਨ ਦੇ ਵਿੱਚ ਕਾਫੀ ਕਾਫੀ ਕਲਰ ਚੱਕਣ ਕਰਕੇ, ਤਾਂ ਕਰਕੇ ਸੂਟ ਥੋੜ੍ਹਾ ਜਿਹਾ ਰੇਂਜ ਵਿੱਚ ਆ ਜਾਂਦਾ ਏ। ਦੇਖੋ, ਇਹ ਸੂਟ ਦਾ ਹੈਵੀ ਦੁਪੱਟਾ ਤੁਹਾਨੂੰ ਮਿਲੇਗਾ, ਚਨੌਨ ਸ਼ਿਫੋਨ ਦਾ ਦੁਪੱਟਾ। ਘੇਰੇ ਤਾਂ ਸਭ ਦੇ ਬਹੁਤ ਪਿਆਰੇ ਬਣੇ ਹੋਏ ਆ। ਕਿਹੜਾ ਸੂਟ ਆ ਜੀ ਜਿਹਦਾ ਘੇਰਾ ਮਤਲਬ ਕਿ ਡਿਜ਼ਾਈਨ ਨਾ ਪਸੰਦ ਹੋਵੇ? ਇਹਦੇ ਵਿੱਚ ਤੁਹਾਨੂੰ ਦੋ ਕਲਰ ਹੀ ਮਿਲਣਗੇ ਸੇਮ ਹੀ ਡਿਜ਼ਾਈਨ ਦੇ ਵਿੱਚ। ਇਹਦਾ ਦੁਪੱਟਾ, ਪ੍ਰਾਈਸ ਸੇਮ ਹੈ 2500। ਇਹ ਵੀ ਬ੍ਰਾਈਟ ਚਾਰਟ ਤੇ ਆ ਜਾਏਗਾ, ਔਰੇਂਜ ਕਲਰ ਆ। ਇਹਦਾ ਘੇਰਾ ਵੀ ਪਰਲਸ ਵਰਕ ਦੇ ਨਾਲ, ਦਬਕਾ ਪਰਲ ਵਰਕ, ਕਟਦਾਣਾ ਤੇ ਤਿੱਲੇ ਦਾ ਕੰਮ ਹੈ ਜੀ। ਚਨੌਨ ਸ਼ਿਫੋਨ ਦੇ ਦੁਪੱਟੇ। ਇਹਦੇ ਵਿੱਚ ਤੁਹਾਨੂੰ ਕਲਰ ਇੱਕ ਹੀ ਮੈਰੂਨ ਜਿਹਾ ਸ਼ੇਡ ਮਿਲ ਜਾਏਗਾ, ਰਸਟੀ ਮੈਰੂਨ ਕਲਰ ਆ, ਠੀਕ ਹੈ। ਇਦਾਂ ਦਾ ਹੀ ਡਿਜ਼ਾਈਨ ਸਿਮਿਲਰ ਜਿਹਾ ਇੱਕ ਮਿਲ ਜਾਏਗਾ ਇਹ ਮਰਜੈਂਟਾ ਟੋਨ ਦੇ ਉੱਪਰ, ਇਹ ਮਰਜੈਂਟਾ ਜੀ, ਠੀਕ ਹੈ। ਦੁਪੱਟੇ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ, ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਇਹ ਦੇਖੋ ਯੈਲੋ ਕਲਰ, ਇਹ ਕੋਈ ਕੋਈ ਡਿਜ਼ਾਈਨ ਅਲੱਗ-ਅਲੱਗ ਆ, ਠੀਕ ਹੈ। ਤੇ ਇਹ ਹੈਗੇ ਨੇ ਜੀ ਅਲੱਗ-ਅਲੱਗ ਡਿਜ਼ਾਈਨ ਦੇ। ਤੇ ਇੱਕ ਤੁਹਾਨੂੰ ਨਵਾਂ ਡਿਜ਼ਾਈਨ ਹੋਰ ਦਿੰਨੇ ਆ, ਕਲਰ ਵੀ ਬਹੁਤ ਸੋਹਣਾ। ਦੇਖੋ ਪੀਸ, ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ, ਪ੍ਰਾਈਸ ਹੈਗਾ ਜੀ 2500। ਜੋ ਵੀ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ, ਜਦੋਂ ਤੱਕ ਅਸੀਂ ਮੈਸੇਜ ਨਹੀਂ ਕਰਦੇ ਅਵੇਲੇਬਲ ਦਾ, ਤੁਸੀਂ ਪੇਮੈਂਟ ਨਹੀਂ ਕਰਾਣੀ। ਜਦੋਂ ਵੀ ਅਸੀਂ ਕਰਦੇ ਨਾਲ ਦੀ ਨਾਲ ਪੇਮੈਂਟ ਕਰਵਾ ਕੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਐਡਰੈਸ ਸੈਂਡ ਕਰ ਦਿਓ ਜੀ ਪੇਮੈਂਟ ਤੋਂ ਬਾਅਦ, ਤੇ ਅਸੀਂ ਤੁਹਾਡਾ ਸੂਟ ਪਾਰਸਲ ਕਰ ਦਾਂਗੇ।
ਇਹ ਸੂਟ ਥੋੜ੍ਹਾ ਮਹਿੰਗਾ ਸੀਗਾ। ਹੁਣ ਇੱਦਾਂ ਕਿ ਚਲੋ ਜੇ ਡਿਸਕਾਊਂਟ ਲਾਏ ਵੇ ਆ ਤਾਂ ਇਹ ਥੋੜ੍ਹੇ ਜਿਹੇ ਸੂਟ ਮਹਿੰਗੇ ਨੇ, 3-3, 4-4, 5-5 ਹਜ਼ਾਰ ਦੀ ਰੇਂਜ ਦੇ ਸੂਟ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਸੂਟ ਤੁਹਾਨੂੰ ਸੇਮ ਹੀ ਪ੍ਰਾਈਸ ਕੱਢ ਦਾਂਗੇ ਜੀ ਅੱਜ, ਕਿਉਂਕਿ ਇੱਕ ਇੱਕ ਪੀਸ ਪਿਆ ਇਹਨਾਂ ਦਾ। ਕਰੇਪ ਤੇ ਸੂਟ ਆ, ਠੀਕ ਹੈ। 2500 ਦੀ ਰੇਂਜ ਦੇ ਵਿੱਚ ਹੈ ਵੀ ਸੂਟ। ਦੁਪੱਟਾ ਹੈਵੀ ਆ ਜੀ। ਇਹ ਕਲਰ ਨਾ ਤਾਂ ਇਹ ਰੈੱਡ ਆ, ਨਾ ਹੀ ਮਰਜੈਂਟਾ, ਮਿਕਸ ਜਿਹਾ ਸ਼ੇਡ ਆ ਮੈਰੂਨ ਤੇ ਰੈੱਡ ਦਾ, ਸੌਰੀ, ਪਿੰਕ ਤੇ ਰੈੱਡ ਦਾ। ਇਹ ਸੂਟ ਦੇਖੋ ਜੀ, 5500 ਦਾ ਸੀਗਾ, ਲਾਸਟ ਪੀਸ ਪਿਆ, ਤਾਂ ਕਰਕੇ ਤੁਹਾਨੂੰ ਇਹ ਵੀ ਹੁਣ 25 ਦਾ ਹੀ ਦਵਾਂਗੇ। ਦੇਖੋ ਜੀ ਸੂਟ ਟੋਟਲੀ ਪਰਲ ਵਰਕ ਦੇ ਨਾਲ ਬਹੁਤ ਸੋਹਣਾ ਸੂਟ ਹੈ। 5500 ਦਾ ਸੀਗਾ ਇਹ, 4000 ਵਾਲੀ ਵੀਡੀਓ ਦੇ ਵਿੱਚ ਪਾਣਾ ਸੀਗਾ, ਉਸ ਟਾਈਮ ਮਿਸਟੇਕ ਹੋ ਗਈ ਆ ਤੇ ਸਾਡੇ ਕੋਲ ਹੁਣ ਉਹ ਸਟਾਕ ਨਹੀਂ ਹੈਗਾ 4000 ਵਾਲਾ, ਤਾਂ ਕਰਕੇ ਇਸ ਵੀਡੀਓ 'ਚ ਹੀ ਕੱਢ ਰਹੇ ਹਾਂ। ਇਹ ਵੀ ਮਿਕਸ ਜਿਹਾ ਸ਼ੇਡ ਆ, ਪਿੰਕ ਰੈੱਡ ਪਿੰਕ ਜਿਹਾ ਸ਼ੇਡ, ਇਹਦੇ ਨਾਲ ਕੰਟਰਾਸਟ ਦੁਪੱਟਾ ਸੂਟ ਦੇ ਨਾਲ। ਇੱਦਾਂ ਆਏਗਾ ਜੀ ਦੁਪੱਟਾ, ਠੀਕ ਹੈ। ਇਹ ਵਾਲਾ ਸੂਟ ਰਹੇਗਾ ਜੀ ਸ਼ਿਮਰ ਦੇ ਉੱਪਰ। ਇਹ ਸ਼ਿਮਰ ਤੇ ਆ ਸ਼ਰਟ, ਸੇਮ ਹੀ ਡਿਜ਼ਾਈਨ ਜਿਹੜਾ ਕਰੇਪ ਦੇ ਉੱਪਰ ਆ। ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਦੁਪੱਟਾ ਦਾ ਚਨੌਨ ਸ਼ਿਫੋਨ ਦਾ ਹੀ ਰਹੇਗਾ, ਠੀਕ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ ਸ਼ਿਮਰ ਦੇ ਵਿੱਚ ਤੁਹਾਨੂੰ ਇਹ ਦੋ ਸੂਟ ਮਿਲ ਜਾਣਗੇ। ਇਹਦਾ ਡਿਜ਼ਾਈਨ ਇਹ ਵਾਲਾ ਹੈ, ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ, ਕਰੇਪ ਦੀ ਸਲਵਾਰ ਆ ਤੇ ਇਹ ਵਾਲਾ ਹੈਗਾ ਡਿਜ਼ਾਈਨ ਸੂਟ ਦਾ। ਕਲਰ ਵੀ ਬਹੁਤ ਸੋਹਣਾ ਹੈ, ਔਰਗੈਂਜ਼ਾ ਦੇ ਦੁਪੱਟੇ ਨਾਲ ਇਹ ਸੂਟ। ਕਰੇਪ ਤੇ ਸੂਟ ਹੈ ਜੀ, ਠੀਕ ਹੈ। ਦੁਪੱਟੇ ਸੇਮ ਨੇ ਸਭ ਦੇ ਅੱਜ ਦੀ ਵੀਡੀਓ ਦੇ ਵਿੱਚ, ਪ੍ਰਾਈਸ ਸੇਮ ਆ। ਇਹਦੇ ਵਿੱਚ ਤੁਹਾਨੂੰ ਇੱਕ ਕਾਫੀ ਕਲਰ ਮਿਲ ਜਾਏਗਾ। ਦੇਖੋ ਕਾਫੀ ਕਿੰਨਾ ਪਿਆਰਾ ਲੱਗਦਾ, ਠੀਕ ਹੈ। ਇਹ ਦੇ ਰਹੇ ਹਾਂ ਤੁਹਾਨੂੰ ਦਬਕਾ ਵਰਕ। ਇਹ ਸੂਟ ਵੀ 3500 ਦਾ ਸੀਗਾ, ਅੱਜ ਤੁਹਾਨੂੰ ਦੇ ਰਹੇ ਹਾਂ ਜੀ 25 ਦੇ ਵਿੱਚ, ਕਿਉਂਕਿ ਲਾਸਟ ਪੀਸ ਆ। ਇਹ ਵੀ ਸ਼ੇਡ ਬਹੁਤ ਸੋਹਣਾ ਹੈ, ਘੇਰਾ ਬਹੁਤ ਪਿਆਰਾ ਹੈ, ਦੁਪੱਟੇ ਤੇ ਵਰਕ ਬਹੁਤ ਪਿਆਰਾ ਹੈ। ਐਦਾਂ ਵਰਕ ਰਹੇਗਾ ਸਾਰੀ ਦੁਪੱਟੇ ਤੇ। ਚਨੌਨ ਸ਼ਿਫੋਨ ਦਾ ਦੁਪੱਟਾ, ਇਦਾਂ ਦੀ ਲੁੱਕ ਹੈ ਜੀ।
ਇਸ ਰੇਂਜ ਦੇ ਵਿੱਚ ਜੇ ਤੁਸੀਂ ਸੂਟ ਮਤਲਬ ਪਾਰਟੀ ਵੇਅਰ ਲੈਂਦੇ ਹੋ ਤਾਂ ਬਹੁਤ ਵਧੀਆ ਸਟੱਫ ਆ, ਵਰਕ ਵੀ ਬਹੁਤ ਪਿਆਰੇ ਆ। ਤੇ ਇਹ ਹੈਗਾ ਜੀ ਸੂਟ ਤਕਰੀਬਨ 5000 5500 ਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ 25 ਦਾ ਮਿਲੇਗਾ। ਦੇਖੋ ਦੁਪੱਟਾ, ਕਿਸੇ ਭੈਣ ਨੇ ਬ੍ਰਾਈਡਲ ਤੇ ਗਿਫਟ ਕਰਨਾ ਹੁੰਦਾ, ਬਹੁਤ ਸੋਹਣਾ ਸੂਟ ਹੈ। ਇਹ ਦੋ ਤਿੰਨ ਸੂਟ ਮੇਰੀ ਪਿਛਲੀ ਵੀਡੀਓ ਦੇ ਪਏ ਆ, ਉਹਨਾਂ ਚੋਂ ਤਿੰਨੇ ਕਲਰ ਹੈਗੇ ਸੀ। ਠੀਕ ਹੈ ਜੀ, ਇਹ ਪਰਲਸ ਵਰਕ ਵਾਲੇ ਨੇ, ਤਿੰਨੋਂ ਹੀ ਕਲਰ ਹੈਗੇ। 3000 ਦਾ ਸੂਟ ਹੈ ਇਹ। ਜੇ ਕਿਸੇ ਨੇ ਇਹ ਵੀ ਲੈਣਾ, ਕਿਉਂਕਿ ਇਹਨਾਂ ਦੀ ਵੀ ਬਹੁਤ ਸਾਰੀ ਡਿਮਾਂਡ ਸੀਗੀ। ਇਹ ਪਰਲ ਵਰਕ ਆ, ਫਰੰਟ ਸਾਰਾ ਹੀ ਪਰਲਸ ਦੇ ਨਾਲ ਆ। ਮਤਲਬ ਜਿਹੜਾ ਸੂਟ ਇਹ 5500 ਦਾ ਮਾਰਕੀਟ 'ਚ ਸੇਲ ਹੋ ਰਿਹਾ, ਤਾਂ ਤੁਹਾਨੂੰ ਅਸੀਂ ਇਹ 3000 ਦਾ ਦੇ ਰਹੇ ਹਾਂ। ਕਰੇਪ ਦਾ ਸੂਟ ਆ, ਸਾਰੇ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਬੂਟੀ ਮਿਲੇਗੀ। ਠੀਕ ਹੈ, ਇਹਦੇ ਵਿੱਚ ਕਲਰ ਇਹ ਲਾਈਟ ਡਾਰਕ ਜੇ ਪਿਸਤਾ ਰਹਿ ਗਏ ਆ, ਇਹ ਤਿੰਨੋਂ ਹੀ ਕਲਰ ਨੇ ਬਸ। ਇਹਨਾਂ ਦਾ 3000 ਪ੍ਰਾਈਸ ਆ ਤਿੰਨਾਂ ਹੀ ਸੂਟਾਂ ਦਾ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਟਾਈਮ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.